ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਰਾਏ ਅਜ਼ੀਜ਼ੁੱਲਾ ਕੈਨੇਡਾ ਤੋਂ ਤੁਹਾਡੇ ਨਾਲ ਮੁਖਾਤਬ ਹਾਂ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਲੱਖ ਲੱਖ ਵਧਾਈ। ਰਾਏਕੋਟ ਦਾ ਜੋੜ ਮੇਲਾ ਹੋ ਰਿਹਾ ਹੈ ਉਹਨਾਂ ਦੀ ਯਾਦ ਵਿੱਚ, ਔਰ ਰਾਏ ਕੱਲਾ ਫੈਮਿਲੀ, ਜਿਹਦਾ ਰਾਏ ਕੱਲਾ ਜੀ ਜਿਹਨਾਂ ਤੋਂ ਮੇਰੀ ਨੌਵੀਂ ਪੀੜ੍ਹੀ ਹੈ ਇਸ ਵੇਲੇ, ਸਾਨੂੰ ਬਹੁਤ ਹੀ ਫਖਰ ਹੈ ਰਾਏ ਕੱਲਾ ਜੀ ਦੀ ਜੁਰਤ ਤੇ, ਔਰ ਜੇ ਉਹਨਾਂ ਨੇ ਜਿਹੜੀ ਸੇਵਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਦੀ ਔਰੰਗਜ਼ੇਬ ਦੇ ਦੌਰ ਦੇ ਵਿੱਚ, ਜਦੋਂ ਚਾਰੋਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਮਾਤਾ ਗੁਜਰੀ ਜੀ ਅਕਾਲ ਚਲਾਣਾ ਕਰ ਗਏ। ਬਹੁਤ ਹੀ ਭਿਆਨਕ ਸਮਾਂ ਸੀ ਜਦੋਂ ਕਈ ਆਪਣੇ ਵੀ ਡਰ ਗਏ ਸੀ ਤੇ ਗੁਰੂ ਸਾਹਿਬ ਨੂੰ ਨਿਵਾਸ ਨਹੀਂ ਸੀ ਦਿੱਤਾ। ਸਾਨੂੰ ਰਾਏ ਕੱਲਾ ਜੀ ਤੇ ਆਪਣੇ ਬਜ਼ੁਰਗਾਂ ਤੇ ਬਹੁਤ ਹੀ ਮਾਣ ਹੈ ਕਿ ਉਹਨਾਂ ਨੇ ਜ਼ੁਲਮ ਔਰ ਜਬਰ ਔਰ ਬੇਇਨਸਾਫੀ ਦੇ ਖਿਲਾਫ ਉਹ ਨੇਕ ਕਦਮ ਚੱਕਿਆ, ਔਰ ਉਹ ਨੇਕ ਕਦਮ ਚੱਕ ਕੇ ਸਾਡਾ ਸਿਰ ਰਹਿੰਦੀ ਦੁਨੀਆ ਤਾਈਂ ਫਖਰ ਨਾਲ ਉੱਚਾ ਕਰ ਦਿੱਤਾ। ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਗੁਰੂ ਸਾਹਿਬ ਨੇ ਉਸ ਭਿਆਨਕ ਸਮੇਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਰਾਏ ਕੱਲਾ ਜੀ ਨੂੰ ਆਪਣੇ ਮੁਬਾਰਕ ਹੱਥਾਂ ਨਾਲ ਆਪਣੀਆਂ ਨਿਸ਼ਾਨੀਆਂ ਬਖਸ਼ੀਆਂ, ਜਿਹਦੇ ਵਿੱਚ ਇੱਕ ਗੰਗਾ ਸਾਗਰ, ਇੱਕ ਸ੍ਰੀ ਸਾਹਿਬ ਔਰ ਇੱਕ ਰਹਿਲ ਸੀ ਪੋਥੀ ਧਰ ਕੇ ਪੜ੍ਹਨ ਵਾਲੀ। ਅਸੀਂ ਮੁਸਲਮਾਨ ਕੁਰਾਨ ਸ਼ਰੀਫ ਉੱਤੇ ਰੱਖ ਕੇ ਪੜ੍ਹਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਨੂਰੇ ਮਾਹੀ ਨੇ ਖਬਰ ਲਿਆ ਕੇ ਦਿੱਤੀ ਸਰਹੰਦ ਤੋਂ, ਰਾਏ ਕੱਲਾ ਜੀ ਨੇ ਨੂਰੇ ਮਾਹੀ ਨੂੰ ਗੁਰੂ ਸਾਹਿਬ ਦੇ ਕਹਿਣ ਤੇ ਖਬਰ ਲਿਆਉਣ ਭੇਜਿਆ ਸੀ ਤੇ ਉਹ ਦਰਦਨਾਕ ਖਬਰ ਲੈ ਕੇ ਆਇਆ ਔਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਤੀਰ ਦੀ ਨੋਕ ਨਾਲ ਉਹਨਾਂ ਨੇ ਜੜ੍ਹ ਪੁੱਟੀ ਇੱਕ ਬੂਟੇ ਦੀ ਕਿ ਜ਼ਾਲਿਮ ਤੁਰਕਾਂ ਦਾ ਰਾਜ ਪੱਟਿਆ ਗਿਆ। ਲੇਕਿਨ ਦੂਜੇ ਪਾਸੇ ਰਾਏ ਕੱਲਾ ਜੀ ਇੱਕ ਮੁਸਲਮਾਨ ਆਗੂ, 1360 ਪਿੰਡਾਂ ਦੇ ਮਾਲਕ, ਉਹਨਾਂ ਦੀ ਉਸ ਵੇਲੇ ਦੀ ਸੇਵਾ ਤੋਂ ਪ੍ਰਸੰਨ ਹੋਏ ਕਿ ਉਹਨਾਂ ਨੇ ਆਪਣੀਆਂ ਜਾਨਾਂ ਵੀ ਦਾਅ ਤੇ ਲਾ ਦਿੱਤੀਆਂ ਕਿ ਗੁਰੂ ਸਾਹਿਬ ਦੀ ਸ਼ਾਨ ਨੂੰ, ਉਹਨਾਂ ਦੇ ਸਤਿਕਾਰ ਨੂੰ, ਉਹਨਾਂ ਦੇ ਮਕਾਮ ਨੂੰ ਮੁੱਖ ਰੱਖਿਆ ਔਰ ਜ਼ੁਲਮ ਦੇ ਖਿਲਾਫ ਉਹ ਨੇਕ ਕਦਮ ਚੱਕਿਆ। ਇਸ ਤੋਂ ਪ੍ਰਸੰਨ ਹੋਏ ਸਾਨੂੰ ਰਹਿੰਦੀ ਦੁਨੀਆ ਤਾਈਂ ਰਾਏ ਕੱਲਾ ਜੀ ਦਾ ਨਾਂ ਗੁਰੂ ਸਾਹਿਬ ਦੇ ਨਾਤੇ, ਉਹਨਾਂ ਦੀ ਸੇਵਾ ਦੇ ਨਾਤੇ ਅਮਰ ਹੋ ਗਿਆ। ਔਰ ਅੱਲਾ ਦਾ ਸ਼ੁਕਰ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਨਿਸ਼ਾਨੀ ਗੰਗਾ ਸਾਗਰ ਮੇਰੀ ਨੌਵੀਂ ਪੀੜ੍ਹੀ ਹੈ ਰਾਏ ਕੱਲਾ ਜੀ ਤੋਂ। ਅਸੀਂ 320 ਸਾਲ ਹੋ ਗਏ ਨੇ ਅਸੀਂ ਸੀਨੇ ਦੇ ਨਾਲ ਲਾ ਕੇ ਰੱਖੀ ਹੋਈ ਹੈ। It's a great honour ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਨੂੰ ਅੱਲਾ ਨੇ ਆਪਣੀ ਲਾਈਫ ਵਿੱਚ ਮੌਕਾ ਦਿੱਤਾ ਕਿ 2004 'ਚ 300 ਸਾਲਾ ਸ਼ਹੀਦੀ ਜਿਹੜਾ ਸਮਾਗਮ ਮਨਾਏ ਗਏ ਆਪਣਾ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀ ਔਰ ਮਾਤਾ ਗੁਜਰੀ ਜੀ ਦੇ ਸ਼ਹਾਦਤ ਦੇ ਜਿਹੜੇ ਮਨਾਇਆ ਗਿਆ ਦਿਨ 300 ਸਾਲਾ 2004 ਵਿੱਚ, ਉਦੋਂ ਮੈਂ ਗੰਗਾ ਸਾਗਰ 47 ਤੋਂ ਬਾਅਦ ਪਹਿਲੀ ਵਾਰੀ ਲੈ ਕੇ ਆਇਆ Punjab ਵਿੱਚ ਔਰ ਹਰਮੰਦਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਆਲਮਗੀਰ ਸਾਹਿਬ ਔਰ ਰਾਏਕੋਟ ਦੀ ਧਰਤੀ ਤੇ ਜਿੱਥੇ ਜਿਹਨੂੰ ਮਾਨ ਪ੍ਰਾਪਤ ਹੈ ਗੁਰੂ ਸਾਹਿਬ ਦੇ ਚਰਨ ਪੈਣ ਦਾ, ਉੱਥੇ ਮੈਨੂੰ ਗੰਗਾ ਸਾਗਰ ਲਿਜਾਣ ਦਾ ਮੇਰੇ ਅੱਲਾ ਨੇ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਬਹੁਤ ਹੀ ਖੁਸ਼ੀ ਹੋਈ। ਜਿੰਨਾ ਮੈਨੂੰ ਇੱਜ਼ਤ ਪਿਆਰ ਦਿੱਤਾ ਲੋਕਾਂ ਨੇ, ਸੰਗਤ ਨੇ, ਮੈਂ ਇਸ ਕਾਬਿਲ ਨਹੀਂ, ਮੇਰੇ ਬਜ਼ੁਰਗ ਰਾਏ ਕੱਲਾ ਜੀ ਦਾ ਉਹ ਨੇਕ ਕਦਮ ਹੈ ਜਿਹਦੇ ਸਦਕੇ ਮੈਨੂੰ ਇਹ ਸਾਰਾ ਪਿਆਰ ਮਿਲਿਆ ਔਰ ਗੁਰੂ ਸਾਹਿਬ ਦੀ ਨਿਸ਼ਾਨੀ ਦਾ ਸਦਕਾ ਹੈ। ਅੱਲਾ ਕਰੇ ਇਸੇ ਮੁਹੱਬਤ, ਇਸੇ ਪਿਆਰ ਔਰ ਇਸੇ ਨਿਮਰਤਾ ਨਾਲ ਅਸੀਂ ਹਮੇਸ਼ਾ ਆਪਣੇ ਬਜ਼ੁਰਗਾਂ, ਭੈਣਾਂ, ਭਰਾਵਾਂ ਨਾਲ ਮਿਲਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।